ਸਾਨੀਆ ਮਿਰਜ਼ਾ ਦੇ ਵਿਆਹ ਦੀਆਂ ਅਫਵਾਹਾਂ ਤੇ ਮੁਹੰਮਦ ਸ਼ਮੀ ਨੇ ਹੁਣ ਚੁੱਪੀ ਤੋੜ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅਫਵਾਹਾਂ ਉੱਡਦੀਆਂ ਹੋਈਆਂ ਦਿਖਾਈ ਦੇ ਰਹੀਆਂ ਸੀ, ਜਿੱਥੇ ਕਿਹਾ ਜਾ ਰਿਹਾ ਸੀ ਕਿ ਸਾਨੀਆ ਮਿਰਜ਼ਾ ਜਲਦ ਹੀ ਮੁਹੰਮਦ ਸ਼ਮੀ ਦੇ ਨਾਲ ਵਿਆਹ ਕਰਵਾ ਸਕਦੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਮੁਹੰਮਦ ਸ਼ਮੀ ਨੇ ਆਪਣੀ ਚੁੱਪੀ ਤੋੜੀ ਹੈ। ਭਾਰਤੀ ਕ੍ਰਿਕਟ ਟੀਮ ਦੇ ਤੇਜ਼ ਗੇਂਦਬਾਜ਼ ਮੁਹੰਮਦ ਸ਼ਮੀ ਨੇ ਆਖਰਕਾਰ ਆਪਣੇ ਅਤੇ ਟੈਨਿਸ ਸਟਾਰ ਸਾਨੀਆ ਮਿਰਜ਼ਾ ਦੇ ਨਾਲ ਜੁੜੀਆਂ ਅਫਵਾਹਾਂ ਤੇ ਸਫਾਈ ਦਿੱਤੀ ਹੈ। ਸੋਸ਼ਲ ਮੀਡੀਆ ਤੇ ਕਈ ਪੋਸਟਾਂ ਜੋ ਨੇ ਉਹ ਆ ਰਹੀਆਂ ਨੇ। ਕਾਫੀ ਲੋਕਾਂ ਦਾ ਕਹਿਣਾ ਸੀ ਕਿ ਸ਼ਮੀ ਅਤੇ ਸਾਨੀਆ ਮਿਰਜ਼ਾ ਵਿਆਹ ਕਰਵਾਉਣ ਜਾ ਰਹੇ ਨੇ ਅਤੇ ਕੁਝ ਝੂਠੀਆਂ ਤਸਵੀਰਾਂ ਵੀ ਆਨਲਾਈਨ ਸਾਹਮਣੇ ਆ ਰਹੀਆਂ ਸੀ। ਹਾਲ ਹੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ YouTube ਤੇ ਸ਼ੁਭੰਕਰ ਮਿਸ਼ਰਾ ਨੇ ਇੰਟਰਵਿਊ ਦੌਰਾਨ ਸ਼ਮੀ ਨੂੰ ਇਹਨਾਂ ਅਫਵਾਹਾਂ ਬਾਰੇ ਪੁੱਛਿਆ ਤੇ ਉਸ ਤੇ ਸ਼ਮੀ ਦੇ ਵੱਲੋਂ ਇਸ ਦੇ ਉੱਤੇ ਸਫਾਈ ਦਿੱਤੀ ਗਈ ਹੈ। ਉਹਨਾਂ ਨੇ ਆਨਲਾਈਨ ਅਜਿਹੀਆਂ ਖਬਰਾਂ ਫੈਲਾਉਣ ਵਾਲਿਆਂ ਤੇ ਨਿਸ਼ਾਨਾ ਸਾਧਿਆ। ਤੇਜ਼ ਗੇਂਦਬਾਜ਼ ਨੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਝੂਠ ਫੈਲਾਉਣ ਤੋਂ ਬਚਣ ਦੇ ਲਈ ਕਿਹਾ ਅਤੇ ਇਹ ਵੀ ਕਿਹਾ ਕਿ ਹਾਲਾਂਕਿ ਅਜਿਹੇ ਮੀਮ ਮਨੋਰੰਜਨ ਕਰ ਸਕਦੇ ਨੇ, ਇਹ ਨੁਕਸਾਨਦੇਹ ਵੀ ਹੋ ਸਕਦੇ ਨੇ। ਮੈਂ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਦੇ ਨਾਲ ਵਿਵਹਾਰ ਕਰਨ ਅਤੇ ਅਜਿਹੀਆਂ ਬੇਬੁਨਿਆਦੀ ਖਬਰਾਂ ਨਾ ਫੈਲਾਉਣ ਤੋਂ ਬਚਣ ਦੀ ਅਪੀਲ ਕਰਦਾ ਹਾਂ। ਅੱਗੇ ਇਸ ਗੱਲ ਨੂੰ ਜਾਰੀ ਰੱਖਦਿਆਂ ਸ਼ਮੀ ਲਿਖਦੇ ਨੇ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸੋਸ਼ਲ ਮੀਡੀਆ ਨੂੰ ਲੈ ਕੇ ਜ਼ਿੰਮੇਵਾਰ ਹੋਣ ਅਤੇ ਬੇਬੁਨਿਆਦੀ ਖਬਰਾਂ ਨਾ ਫੈਲਾਉਣ। ਇਹ ਅਜੀਬ ਹੈ, ਇਸ ਦੇ ਵਿੱਚੋਂ ਹੋਰ ਕੀ ਹੈ, ਮਜਬੂਰ ਹੈ, ਪਰ ਕੀ ਕਰੀਏ। ਜਦੋਂ ਤੁਸੀਂ ਫੋਨ ਖੋਲ੍ਹਦੇ ਹੋ ਤਾਂ ਤੁਹਾਨੂੰ ਆਪਣੀ ਫੋਟੋ ਦਿਖਾਈ ਦਿੰਦੀ ਹੈ, ਪਰ ਮੈਂ ਸਿਰਫ ਇਹ ਗੱਲ ਕਹਿਣਾ ਚਾਹੁੰਦਾ ਕਿ ਅਜਿਹਾ ਨਹੀਂ ਕਰਨਾ ਚਾਹੀਦਾ। ਮੈਂ ਸਹਿਮਤ ਹਾਂ ਕਿ ਜੋ ਮੀਮਸ ਨੇ ਤੁਹਾਡਾ ਮਨੋਰੰਜਨ ਕਰਦੇ ਨੇ, ਪਰ ਜੇਕਰ ਉਹ ਕਿਸੇ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਨੇ ਤਾਂ ਤੁਹਾਨੂੰ ਸੋਚ ਸਮਝ ਕੇ ਮੀਮ ਬਣਾਉਣੇ ਚਾਹੀਦੇ ਨੇ। ਤਾਂ ਕਿਤੇ ਨਾ ਕਿਤੇ ਸ਼ਮੀ ਦੇ ਵੱਲੋਂ ਮੀਮ ਬਣਾਉਣ ਵਾਲਿਆਂ ਤੇ ਵੀ ਨਿਸ਼ਾਨਾ ਸਾਧਿਆ ਗਿਆ। ਲੋਕਾਂ ਨੂੰ ਸੇਧ ਦਿੱਤੀ ਗਈ ਹੈ ਕਿ ਅਜਿਹਾ ਕਰਕੇ ਕਿਸੇ ਦੀ ਜ਼ਿੰਦਗੀ ਦੀਆਂ ਪ੍ਰਾਈਵੇਟ ਚੀਜ਼ਾਂ ਦੇ ਨਾਲ ਨਾ ਖੇਡਿਆ ਜਾਏ ਤੇ ਝੂਠ ਤਾਂ ਬਿਲਕੁਲ ਨਾ ਫੈਲਾਇਆ ਜਾਏ। ਤੁਹਾਨੂੰ ਦੱਸ ਦਈਏ ਕਿ ਸ਼ਮੀ ਅਜੇ ਵੀ ਸਰਜਰੀ ਤੋਂ ਠੀਕ ਹੋ ਰਹੇ ਨੇ। ਉਹ ਵਨਡੇ ਵਿਸ਼ਵ ਕੱਪ ਤੋਂ ਬਾਅਦ ਮੈਦਾਨ ਤੇ ਉਤਰੇ ਨਹੀਂ। ਸੱਟ ਦੇ ਬਾਵਜੂਦ ਸ਼ਮੀ ਨੇ ਪਿਛਲੇ ਸਾਲ ਵਿਸ਼ਵ ਕੱਪ ਦੇ ਵਿੱਚ ਗੇਂਦਬਾਜ਼ੀ ਕੀਤੀ ਅਤੇ ਤਬਾਹੀ ਮਚਾ ਦਿੱਤੀ ਸੀ। ਹਰ ਇੱਕ ਵਿਅਕਤੀ ਸ਼ਮੀ ਦੀ ਗੇਂਦਬਾਜ਼ੀ ਨੂੰ ਦੇਖ ਕੇ ਹੈਰਾਨ ਸੀ। ਉਹ ਇਸ ਸਮੇਂ ਦੱਸ ਦਈਏ ਕਿ ਅਚਿਲਸ ਟੈਂਡਨ ਦੀ ਸੱਟ ਕਾਰਨ ਬਾਹਰ ਹੈ ਤੇ 33 ਸਾਲਾ ਸ਼ਮੀ IPL 2024 ਅਤੇ T20 ਵਿਸ਼ਵ ਕੱਪ 2024 ਦੇ ਵਿੱਚ ਨਹੀਂ ਖੇਡ ਸਕੇ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਮੁਹੰਮਦ ਸ਼ਮੀ ਦੇ ਵੱਲੋਂ ਆਖਰਕਾਰ ਆਪਣੀ ਚੁੱਪੀ ਤੋੜੀ ਗਈ ਹੈ।
ਉਹਨਾਂ ਨੇ ਬੇਬੁਨਿਆਦੀ ਕਿਹਾ। ਸਾਰੇ ਜੋ ਅਫਵਾਹਾਂ ਚੱਲ ਰਹੀਆਂ ਸੀ ਕਿ ਮੁਹੰਮਦ ਸ਼ਮੀ ਅਤੇ ਸਾਨੀਆ ਮਿਰਜ਼ਾ ਵਿਆਹ ਕਰਵਾ ਰਹੇ ਨੇ, ਇਹਨਾਂ ਸਾਰੀਆਂ ਅਫਵਾਹਾਂ ਨੂੰ ਬੇਬੁਨਿਆਦੀ ਦੱਸਿਆ।